ਸਤਿ ਸ੍ਰੀ ਅਕਾਲ ਦੋਸਤੋ, ਆਸ ਕਰਦੇ ਹਾਂ ਕਿ ਸਾਰੇ ਤੰਦਰੁਸਤ ਹੋਣਗੇ, ਪਰਮਾਤਮਾ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਵਾਹਿਗੁਰੂ ਸਿਰ ਤੇ ਹਰ ਇੱਕ ਦੇ ਮਿਹਰ ਭਰਿਆ ਹੱਥ ਰੱਖੇ। ਅੱਜ ਜਾਣਕਾਰੀ ਲੈ ਕੇ ਆਏਂਗੇ ਅੱਜ 30/3/2024 ਦੇ kabaddi ਕੱਪਾਂ ਬਾਰੇ। ਮਿੱਤਰੋ, ਅੱਜ ਬਹੁਤ ਤਗੜੇ ਤਗੜੇ kabaddi ਕੱਪ ਹੋਣੇ ਨੇ। ਆਪਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਜੇਕਰ ਕਿਸੇ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਆਪਾਂ ਹਰ ਇੱਕ kabaddi ਦੀ ਵੀਡੀਓ ਆਪਣੇ ਇਸ ਚੈਨਲ 'ਤੇ ਪਾਉਂਦੇ ਰਹਿਣਗੇ। ਲਓ ਵੀ ਮਿੱਤਰੋ, ਗੱਲ ਕਰੋ ਅੱਜ ਦੇ kabaddi ਕੱਪਾਂ ਬਾਰੇ, ਤਾਂ ਪਹਿਲਾ kabaddi ਕੱਪ ਅੱਜ ਪਿੰਡ ਕੈਂਡ ਲੁਧਿਆਣਾ ਜ਼ਿਲ੍ਹੇ ਵਿੱਚ ਹੋਵੇਗਾ, ਜਿਸ ਵਿੱਚ ਤਿੰਨ ਖਿਡਾਰੀ ਬਾਹਰੋਂ ਨੇ। ਪਹਿਲਾ ਇਨਾਮ 51,000, ਦੂਜਾ ਇਨਾਮ 41,000, ਬੈਸਟਾਂ ਨੂੰ ਇੱਥੇ 11-11 ਹਜ਼ਾਰ ਦਿੱਤਾ ਜਾਊਗਾ। ਬਹੁਤ ਹੀ ਚੋਟੀ ਚੋਟੀ ਦੇ ਖਿਡਾਰੀ ਪਹੁੰਚ ਰਹੇ ਨੇ, ਬਹੁਤ ਤਕੜੀਆਂ ਟੀਮਾਂ ਬਣੀਆਂ ਨੇ ਇੱਥੇ ਵੀ। ਜੇਕਰ ਦੂਜੇ kabaddi ਕੱਪ ਦੀ ਗੱਲ ਕਰੀਏ, ਦੂਜਾ kabaddi ਕੱਪ ਰਾਮਗੜ੍ਹ ਭੁੱਲਰ ਵਿੱਚ ਹੋਵੇਗਾ, ਜਿੱਥੇ ਦੋ ਖਿਡਾਰੀ ਬਾਹਰੋਂ ਖੇਡਣਗੇ। ਪਹਿਲਾ ਇਨਾਮ 61,000, ਦੂਜਾ ਇਨਾਮ 41,000। ਬੈਸਟਾਂ ਲਈ ਵੀ ਇੱਥੇ ਵੱਡੇ ਇਨਾਮ ਦਿੱਤੇ ਜਾਣਗੇ। ਇੱਥੇ ਵੀ ਬਹੁਤ ਵਧੀਆ ਟੂਰਨਾਮੈਂਟ ਹੋਣੇ ਨੇ ਮਿੱਤਰੋ। ਜੇਕਰ ਆਪਾਂ ਤੀਜੇ kabaddi ਕੱਪ ਗੱਲ ਕਰੀਏ ਤਾਂ ਤੀਜਾ kabaddi ਕੱਪ ਦਿਆਲਪੁਰੇ ਮਿਰਜ਼ੇ ਹੋਵੇਗਾ, ਜਿੱਥੇ ਕਿ ਬਹੁਤ ਹੀ ਚੋਟੀ ਦਾ kabaddi ਕੱਪ ਹੋਵੇਗਾ। ਚੋਟੀ ਚੋਟੀ ਦੀਆਂ ਟੀਮਾਂ ਇੱਥੇ ਬਣੀਆਂ ਹੋਈਆਂ ਨੇ। ਅਤੇ ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ 61,000, ਦੂਜਾ ਇਨਾਮ 41,000, ਬੈਸਟਾਂ ਨੂੰ ਇੱਥੇ 15-15 ਹਜ਼ਾਰ ਦਿੱਤਾ ਜਾਊਗਾ। ਬਹੁਤ ਹੀ ਚੋਟੀ ਦੀਆਂ ਟੀਮਾਂ ਬਣੀਆਂ ਨੇ ਦੋਸਤੋ, ਇੱਥੇ ਬਹੁਤ ਹੀ ਤਕੜਾ ਟੂਰਨਾਮੈਂਟ ਹੋਣਾ। ਦੁੱਗਾਂ ਵਾਲਾ ਖੁਸ਼ੀ, ਮੰਨਾ ਵੱਲ ਨੂੰ, ਬੰਟੀ ਟਿੱਬੇ ਵਾਲਾ ਅੱਜ ਆਸਟ੍ਰੇਲੀਆ ਦੇ kabaddi ਕੱਪ 'ਤੇ ਖੇਡ ਰਹੇ ਨੇ, ਜਿੱਥੇ ਕਿ ਅੱਜ kabaddi ਕੱਪ ਦਾ ਆਸਟ੍ਰੇਲੀਆ ਦਾ ਦੂਜਾ ਦਿਨ ਹੈਗਾ, ਉੱਥੇ ਵੀ ਬਹੁਤ ਤਕੜੇ ਮੈਚ ਹੋ ਰਹੇ ਨੇਗੇ।
ਸ਼ੀਲੂ ਵੀਰੇ ਅੱਜ ਰੈਸਟ ਤੇ ਰਹੂਗਾ, 100% ਪੱਕੀ ਗੱਲ ਹੈ। ਸ਼ੀਲੂ ਰੈਸਟ ਤੇ ਆ ਤੇ ਜੱਗੂ ਬਾਰੇ ਹਜੇ ਕੋਈ ਪਤਾ ਨਹੀਂ, ਜੋ ਵੀ ਜਾਣਕਾਰੀ ਮਿਲੇ ਤੁਹਾਨੂੰ ਦੱਸਾਂਗੇ।
ਇਸ ਲਈ ਮਿੱਤਰੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ ਸਾਰਿਆਂ ਦਾ।
ਧੰਨਵਾਦ।
Thank.